ਨਰਿੰਦਰ ਮੋਦੀ ਅੱਜ ਪੰਜਾਬ ਦਾ ਦੌਰਾ ਕਰਨਗੇ, ਪਰੰਤੂ ਦੂਜੇ ਪਾਸੇ ਹੁਣ ਆਪ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਪੰਜਾਬੀਆਂ ਦੇ ਹੱਕ ਨੇ ਤੇ ਪੰਜਾਬੀ ਜਿਹੜੇ ਕਿ ਉਹ ਹੜ੍ਹ ਪੀੜਤ ਨੇ, ਉਹਨਾਂ ਦੇ ਉੱਤੇ ਜਿਹੜਾ ਕਿ ਉਹਨਾਂ ਨੂੰ ਪੈਕੇਜ ਜਿਹੜਾ ਕਿ ਅੱਜ ਕੇਂਦਰ ਸਰਕਾਰ ਐਲਾਨ ਕਰੇ ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਕਰੋੜਾਂ ਦੇ ਵਿੱਚ ਪੈਕੇਜ ਜਿਹੜਾ ਕਿ ਪੰਜਾਬੀਆਂ ਦੇ ਲਈ ਦਿੱਤਾ ਜਾਵੇ। ਤੇ ਦੱਸ ਦਈਏ ਕਿ ਗਿਆਸਪੁਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤਾ ਹੈ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਬੇਸ਼ੱਕ ਹੜ੍ਹ ਜਿਹੜੇ ਕਿ ਖਤਮ ਹੋ ਚੁੱਕੇ ਨੇ, ਪਰੰਤੂ ਪੰਜਾਬ ਦੇ ਹੱਕ ਦੇ ਵਿੱਚ ਮੋਦੀ ਸਰਕਾਰ ਨੇ ਇੱਕ ਬਿਆਨ ਨਹੀਂ ਦਿੱਤਾ, ਪਰੰਤੂ ਅੱਜ ਪੰਜਾਬ ਦਾ ਦੌਰਾ ਕਰਨ ਜਾ ਰਹੇ ਨੇ ਤੇ ਅਸੀਂ ਮੰਗ ਕਰਦੇ ਹਾਂ ਕਿ ਅੱਜ ਪੰਜਾਬੀਆਂ ਦੇ ਹੱਕ ਦੇ ਵਿੱਚ ਜਿਹੜਾ ਕਿ ਪੈਕੇਜ ਦਾ ਐਲਾਨ ਕੀਤਾ ਜਾਵੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੜੀ ਚੰਗੀ ਗੱਲ ਆ ਕਿ ਪੰਜਾਬ ਪਿਛਲੇ 20 ਦਿਨਾਂ ਤੋਂ ਹੜ੍ਹਾਂ ਦੇ ਨਾਲ ਜੂਝ ਰਿਹਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਅੱਖ ਖੁੱਲ੍ਹੀ ਆ। ਸ਼ੁਕਰ ਕਰਦੇ ਹਾਂ ਅਸੀਂ ਇਸ ਗੱਲ ਦਾ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀਆਂ ਨੂੰ ਤਾਂ ਮਦਦ ਭੇਜ ਸਕਦਾ, ਪਰ ਜਿਨ੍ਹਾਂ ਨੇ 90% ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜਾ ਕਿ ਇੱਕ ਫੂਡ ਬਾਉਲ ਦੇ ਨਾਲ ਜਾਣਿਆ ਜਾਂਦਾ ਪੰਜਾਬ, ਉਸ ਪੰਜਾਬ ਦੇ ਲਈ ਇੱਕ ਟਵੀਟ ਵੀ ਨਹੀਂ ਕਰ ਸਕਦਾ, ਉਸ ਪੰਜਾਬ ਨੂੰ ਮਦਦ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਇਹ ਹਮੇਸ਼ਾ ਪੰਜਾਬ ਤੋਂ ਨਫ਼ਰਤ ਕਰਦੇ ਆ। ਜਿਹੜਾ ਪੰਜਾਬੀਆਂ ਨੇ ਧੌਣ ਤੇ ਗੋਡਾ ਰੱਖ ਕੇ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਕਰਾਏ ਨੇ, ਕਿਤੇ ਨਾ ਕਿਤੇ ਉਹਨਾਂ ਗੱਲਾਂ ਦੀ ਕਿੜ ਜਿਹੜਾ ਵਾ ਸਾਡਾ ਪ੍ਰਧਾਨ ਮੰਤਰੀ ਕੱਢ ਰਿਹਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਬਹਾਦਰ ਕੌਮ ਆ ਸਾਡੀ, ਸਾਡੇ ਜਿਹੜੇ ਆਪਸ ਦੇ ਵਿੱਚ ਭਾਈਚਾਰਾ, ਸਾਡਾ ਜਿਹੜਾ ਆਪਸੀ ਬੌਂਡਿੰਗ ਆ, ਉਹ ਇੰਨੀ ਤਕੜੀ ਆ, ਜਦੋਂ ਤੂੰ ਕੱਲ੍ਹ ਆ ਕੇ ਦੇਖੇਗਾ ਨਾ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ ਕਿੱਦਾਂ ਸਾਡੇ ਲੋਕ ਇੱਕ ਦੂਜੇ ਦੀ ਬਾਂਹ ਫੜਦੇ ਆ, ਕਿੱਦਾਂ ਸਾਡੇ ਮੰਤਰੀ ਲਗਾਤਾਰ ਲੱਗੇ ਹੋਏ ਆ, ਕਿੱਦਾਂ ਸਾਡੇ ਐਮਐਲਏ ਨਾ ਪਾਣੀ ਦੇਖਦੇ ਆ, ਨਾ ਗਾਰਾ ਦੇਖਦੇ ਆ, ਨਾ ਚਿੱਕੜ ਦੇਖਦੇ ਆ, ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਆ। ਤੇ ਸਾਡਾ ਮੁੱਖ ਮੰਤਰੀ ਲਗਾਤਾਰ ਲੋਕਾਂ ਦੀ ਮਿਹਨਤ ਦੀ ਮਦਦ ਕਰਦਾ ਹੋਇਆ, ਬੇਸ਼ੱਕ ਕੁਝ ਕੁ ਪ੍ਰੋਬਲਮਾਂ ਉਹਨਾਂ ਨੂੰ ਆਈਆਂ ਨੇ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਅਸੀਂ ਕਦੇ ਵੀ ਆਪਣੇ ਲੋਕਾਂ ਤੋਂ ਨਹੀਂ ਭੱਜਦੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਕੱਲ੍ਹ ਨੂੰ ਤੁਸੀਂ ਆ ਰਹੇ ਹੋ, ਤੇ ਅਸੀਂ ਕੋਈ ਭੀਖ ਨਹੀਂ ਮੰਗਦੇ। ਸਾਡਾ ਜਿਹੜਾ 60,000 ਕਰੋੜ ਰੁਪਈਆ ਜਿਹੜਾ ਬਕਾਇਆ ਖੜਾ ਵਾ, ਕਿਰਪਾ ਕਰਕੇ ਉਹ ਰਿਲੀਜ਼ ਤਾਂ ਕਰਕੇ ਆਓ। ਜਦੋਂ ਪੰਜਾਬ ਦੇ ਵਿੱਚ ਆਓ ਤਾਂ ਘੱਟੋ ਘੱਟ ਤੁਹਾਨੂੰ ਇੰਨੀ ਕੁ ਤਾਂ ਗਲਾਨੀ ਨਾ ਸਹਿਣੀ ਪਵੇ ਕਿ ਜਿਹੜੇ ਸਾਡੇ ਆਪਦੇ ਹੱਕ ਦੇ ਪੈਸੇ ਸੀ, ਉਹ ਹੱਕ ਦੇ ਪੈਸੇ ਤੁਸੀਂ ਇੱਥੇ ਦੇ ਕੇ ਜਾ ਰਹੇ ਹੋ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਬਕਾਇਆ 60,000 ਕਰੋੜ ਰੁਪਈਆ, ਉਹ ਤੁਰੰਤ ਰਿਲੀਜ਼ ਕਰੋ ਤੇ ਜਿਹੜੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਜਿਹੜੇ ਪਿੰਡਾਂ ਦੇ ਪਿੰਡ ਰੁੜ ਗਏ, ਜਿਹੜੀਆਂ ਫਸਲਾਂ ਰੁੜ ਗਈਆਂ, ਘਰਾਂ ਦੇ ਨੁਕਸਾਨ ਹੋਏ। ਮੇਰੇ ਹਲਕੇ ਦੇ ਵਿੱਚ ਅੱਜ ਬੁਆਣੀ ਪਿੰਡ ਦੇ ਵਿੱਚ ਮੀਂਹ ਦੇ ਨਾਲ ਘਰ ਗਿਰਨ ਦੇ ਨਾਲ ਇੱਕ ਮਾਤਾ ਦੀ ਮੌਤ ਹੋਈ। ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ, ਬੜੇ ਲੋਕਾਂ ਦੇ ਘਰਾਂ ਦੇ ਨੁਕਸਾਨ ਹੋ ਰਹੇ ਨੇ। 100 ਤੋਂ ਜ਼ਿਆਦਾ ਘਰ ਪੈਲ ਹਲਕੇ ਦੇ ਵਿੱਚ ਗਿਰ ਚੁੱਕੇ ਨੇ। ਸੋ ਉਹਨਾਂ ਦੇ ਰਾਹਤ ਦੇ ਲਈ ਤਕਰੀਬਨ ਜਿਹੜੀਆਂ ਸੜਕਾਂ ਸੀ ਉਹ ਟੁੱਟ ਚੁੱਕੀਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਨਾਲ ਲੁੱਕ ਤੇ ਪਾਣੀ ਦਾ ਵੈਰ ਹੋਣ ਕਰਕੇ ਸੜਕਾਂ ਦੀ ਜਿਹੜੀ ਸਥਿਤੀ ਆ ਉਹ ਖਰਾਬ ਹੋ ਚੁੱਕੀ ਆ। ਇਸ ਖਰਾਬ ਸਥਿਤੀ ਨੂੰ ਠੀਕ ਕਰਨ ਦੇ ਲਈ 20,000 ਕਰੋੜ ਰੁਪਏ ਦਾ ਜਿਹੜਾ ਹੋਰ ਪੈਕੇਜ ਆ, ਉਹਦੀ ਅਸੀਂ ਮੰਗ ਕਰਦੇ ਆ ਤੇ ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ 60,000 ਕਰੋੜ ਰੁਪਏ ਦੇ ਬਕਾਏ ਦੇ ਨਾਲ ਨਾਲ 20,000 ਕਰੋੜ ਰੁਪਏ ਦਾ ਸਾਡਾ ਜਿਹੜਾ ਮੁਆਵਜ਼ਾ ਵਾ, ਜਿਹੜਾ ਫੌਰੀ ਜਿਹੜੀ ਰਾਹਤ ਆ, ਉਹ ਪੰਜਾਬ ਨੂੰ ਦਿੱਤੀ ਜਾਵੇ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ। ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਬਾਰਡਰਾਂ ਦੀ ਰਾਖੀ ਕਰਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ। ਸੋ ਪੰਜਾਬ ਨੂੰ ਕਦੇ ਵੀ ਅਣਗੌਲਿਆ ਨਾ ਕੀਤਾ ਜਾਵੇ। ਪੰਜਾਬ ਨੂੰ ਅਣਗੌਲੇ ਕਰਨ ਦਾ ਜਿਹੜਾ ਖਮਿਆਜਾ ਵਾ ਉਹ ਪਿਛਲੀਆਂ ਸਰਕਾਰਾਂ ਨੇ ਭੁਗਤਿਆ, ਕਿਤੇ ਤੁਹਾਨੂੰ ਵੀ ਭੁਗਤਣਾ ਨਾ ਪੈ ਜਾਵੇ। ਸੋ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਆਉਣ ਤੋਂ ਪਹਿਲਾਂ ਜਿਹੜਾ ਸਾਡਾ ਪਿਛਲਾ ਬਕਾਇਆ ਵਾ ਉਹ ਤੁਰੰਤ ਜਾਰੀ ਕਰਕੇ ਪੰਜਾਬ ਵਿੱਚ ਆਇਆ ਜਾਵੇ। ਔਰ ਜਦੋਂ ਤੁਸੀਂ ਆਓਗੇ, ਦੇਖੋਗੇ ਸਾਡੇ ਪੰਜਾਬੀਆਂ ਦੀ ਆਪਸੀ ਬੌਂਡਿੰਗ, ਤੁਸੀਂ ਦੇਖੋਗੇ ਕਿੱਦਾਂ ਸਾਡੇ NRI ਭਰਾ, ਕਿੱਦਾਂ ਸਾਡੇ ਪਿੰਡਾਂ ਦੇ ਪਿੰਡ ਜਿਹੜੇ ਲੋਕ ਨੇ ਉਹ ਟਰਾਲੀਆਂ ਦੇ ਉੱਤੇ ਜੈਕਾਰੇ ਗਜਾਉਂਦੇ ਲੋਕਾਂ ਦੀ ਮਦਦ ਦੇ ਵੱਲ ਹੱਥ ਵਧਾ ਰਹੇ ਨੇ, ਕਿਉਂਕਿ ਬਾਬੇ ਨਾਨਕ ਦੀ ਧਰਤੀ ਆ। ਬਾਬੇ ਨਾਨਕ ਦੀ ਧਰਤੀ ਕਿਸੇ ਨੂੰ ਭੁੱਖਾ ਸੌਣ ਨਹੀਂ ਦਿੰਦੀ। ਕਿਸੇ ਨੂੰ ਕੋਈ ਵੀ ਤਕਲੀਫ ਆਵੇ ਤਾਂ ਅਸੀਂ ਸਾਰੇ ਜਾਣੇ ਇਕੱਠੇ ਆ। ਉਹ ਤਕਲੀਫ ਚਾਹੇ ਸਾਡੇ ਪੰਜਾਬ ਤੇ ਆਵੇ, ਚਾਹੇ ਦੇਸ਼ ਤੇ ਆਵੇ, ਉਸ ਤਕਲੀਫ ਦੇ ਲਈ ਹਮੇਸ਼ਾ ਪੰਜਾਬੀ ਹਿੱਕ ਡਾਹ ਕੇ ਅੱਗੇ ਖੜਦਾ। ਸੋ ਮੇਰੀ ਇੱਕ ਵਾਰ ਫੇਰ ਪ੍ਰਧਾਨ ਮੰਤਰੀ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਸਾਡੇ ਹੱਕ ਦੇ ਪੈਸੇ ਨੇ ਉਹ ਦਿੱਤੇ ਜਾਣ। ਇਹਦੇ ਨਾਲ ਨਾਲ 20,000 ਕਰੋੜ ਰੁਪਏ ਦਾ ਜਿਹੜਾ ਸਾਨੂੰ ਰਾਹਤ ਪੈਕੇਜ ਆ ਉਹ ਵੀ ਤੁਰੰਤ ਜਾਰੀ ਕੀਤਾ ਜਾਵੇ, ਜੇ ਸੱਚਮੁੱਚ ਤੁਸੀਂ ਪੰਜਾਬ ਦੇ ਨਾਲ ਖੜੇ ਹੋ। ਸੋ ਇਹੀ ਸਾਡੀ ਅਪੀਲ ਆ, ਇਹ ਸਮੁੱਚੇ ਪੰਜਾਬੀਆਂ ਦੀ ਅਪੀਲ ਆ ਤੇ ਇਸ ਨੂੰ ਤੁਰੰਤ ਮੰਨਿਆ ਜਾਵੇ। ਧੰਨਵਾਦ।